ਇਹਦੇ ਥੱਲੇ ਮੈਂ ਪੁੱਛਿਆ ਕੁੜੀ ਨੂੰ, ਹਾਂ, ਇਹਦੇ ਪੁਲ ਦੇ ਥੱਲੇ। ये ये ट्रक चढ़ा दिया बच्चे के ऊपर, ये ट्रक चढ़ा दिया बच्चे के ऊपर, बच्चा मर गया। दस साल का बच्चा पूरा ट्रक तो निकल गया ये। ਤੇ ਤੁਹਾਡੇ ਇੱਕ ਮਿੰਟ, ਕਰ ਲਾ।
ਜਾ ਰਹੇ ਸੀ ਕਿਤੇ?
ਬੇਟੇ, ਕੀ ਨਾਮ ਹੈ ਤੁਹਾਡਾ?
ਨੰਦਨੀ ਜੀ।
ਬੇਟੇ, ਕੀ ਕਾਰਨ ਹੋਇਆ ਤੇ ਦੱਸੋਗੇ?
ਅੰਕਲ ਜੀ, ਹਮ ਇੱਧਰ ਦੁਕਾਨ ਲਾਉਂਦੇ ਆ, ਉਹ ਸ਼ਾਮ ਨੂੰ ਆ ਜਾਂਦੇ ਸਕੂਲੋਂ ਛੱਡ ਕੇ, ਮੰਮੀ ਕੋਲ ਹੈਲਪ ਕਰਾਉਣ ਆ ਜਾਂਦੇ ਉਹ।
ਠੀਕ ਹੈ।
ਪਤਾ ਨਹੀਂ, ਪਤਾ ਨਹੀਂ ਕਿੰਨੇ ਮਾਰਤਾ ਉਹਨੂੰ। ਮੇਰੇ ਮਤਲਬ ਮੈਂ ਬੋਲ ਨਹੀਂ ਸਕਦੀ।
ਕਿੰਨੀ ਕਿੰਨੀ ਕੁ ਉਮਰ, ਕਿੰਨੀ ਕੁ ਉਮਰ ਬੱਚਾ?
ਹਾਂ, ਅੰਕਲ ਜੀ, ਸੱਤ ਅੱਠ ਦਾ ਸਾਲ ਸੀਗਾ।
ਪੜਦਾ ਸੀ, ਪੜਦਾ ਸੀ?
ਹਾਂਜੀ ਤੇ ਦੋਨਾਂ ਸਕੂਲ ਚ ਪੜ੍ਹਦੇ ਸੀ। ਇੱਕ ਤਾਂ ਬੋਲ ਵੀ ਨਹੀਂ ਸਕਦਾ ਸੀ ਅੰਕਲ ਜੀ, ਉਹਦੀ ਜ਼ਬਾਨ ਹਜੇ ਉਹ ਬੋਲਦਾ ਨਹੀਂ ਸੀ।
ਦੂਜਾ ਠੀਕ ਹੈ?
ਕੋ- ਪਤਾ ਨਹੀਂ, ਨਹੀਂ ਪਤਾ ਹੀ ਸੀ ਜੀ ਉਹ।
ਕੱਲੇ
ਨਹੀਂ, ਜਾ ਰਹੇ ਸੀ, ਕਿਸ ਤੇ ਸਵਾਰ ਹੋ ਗਏ? ਸਾਈਕਲ ਤੇ?
ਸਾਈਕਲ ਸੀਗਾ ਉਹਨਾਂ ਕੋਲ।
ਮੰਮੀ ਪਾਪਾ ਨਾਲ ਸੀ ਆਪਣੇ?
ਹਾਂਜੀ। ਇਹ ਸਾਈਕਲ ਕਿਹਦੀ ਹੈ ਪਾਪੀ?
ਕਿੱਥੇ ਰਹਿੰਦੇ ਰਹਿੰਦੇ ਕਿੱਥੇ
ਰਹਿੰਦੇ ਕਿੱਥੇ ਪਤਾ?
ਜੀ ਨਾ, ਬਾਦਲ ਚੌਕ, ਬਾਦਲ ਪੁਲ ਹੈਗਾ ਨਾ, ਉੱਥੇ ਥੱਲੇ ਹੀ ਪੁਲ ਕੋਲ। ਸਾਈਕਲ ਕਿੱਥੇ ਦਾ?
ਸਰ, ਕੀ ਨਾਮ ਹੈ ਤੇ ਮੌਕੇ ਤੇ ਆਏ ਹੋ, ਕੀ ਮਾਮਲਾ ਹੋਇਆ?
ਏਐਸਆਈ ਗੁਰਮੀਤ, ਚੌਂਕੀ ਵਰਧਮਾਨ।
ਜੀ।
ਸਾਨੂੰ ਇੱਕ ਇਤਲਾਹ ਮਿਲੀ ਸੀ ਵੀ ਇੱਕ ਟਰੱਕ ਬੱਚੇ ਦੇ ਨਾਲ ਐਕਸੀਡੈਂਟ ਹੋ ਗਿਆ, ਬੱਚਾ ਛੋਟਾ ਬੱਚਾ ਕੋਈ ਸਾਈਕਲ ਤੇ ਸੀਗਾ ਤੇ ਕਾਫੀ ਗੰਭੀਰ ਸੱਟਾਂ ਉਹਦੇ, ਉਹਨੂੰ ਇੱਕ ਵਾਰੀ ਹਸਪੀਟਲ ਭੇਜਤਾ ਵਾ।
ਜੀ। ਅੱਛਾ।
ਤੇ ਟਰੱਕ ਹੀ ਖੜਾ, ਡਰਾਈਵਰ ਹਾਂਜੀ।
ਕੋਈ ਡਰਾਈਵਰ ਡਰਾਈਵਰ ਮਿਲਿਆ ਮੌਕੇ ਤੇ?
ਹਾਂ, ਡਰਾਈਵਰ ਮੇਰੇ ਖਿਆਲ ਕਹਿੰਦੇ ਪਬਲਿਕ ਨੇ ਰੋਕ ਲਿਆ ਸੀ, ਸ਼ਾਇਦ ਚੌਂਕੀ ਲੈ ਕੇ ਗਏ ਆ, ਉਹ ਅਸੀਂ ਪਤਾ ਕਰਦੇ ਆ।
ਤੇ ਕਿੰਨੇ ਅ, ਕਾਸ ਤੇ ਸਵਾਰ ਹੋ ਰਹੇ ਸੀ, ਕੋਈ ਅ, ਪਤਾ ਲੱਗਿਆ ਕੁਝ?
ਕੌਣ ਜੀ?
ਜਿਹੜੇ ਐਕਸੀਡੈਂਟ ਹੋਇਆ ਜਿਹੜੇ ਸਾਈਕਲ ਸਵਾਰ ਕੋਈ ਮੌਤ ਵਗੈਰਾ ਕਿਸੇ ਦੀ ਵੀ ਸੁਣਨ ਚਾਹੀਏ?
ਇਹ ਸਾਈਕਲ ਤੇ ਸੀ ਬੱਚਾ। ਹਾਂਜੀ। ਅਸੀਂ ਜਾ ਕੇ ਹਸਪੀਟਲ ਜਾ ਕੇ ਚੈੱਕ ਕਰਦੇ ਹਾਂ ਅਸੀਂ।
ਹਜੇ ਕੋਈ ਵੈਰੀਫਾਈ ਨਹੀਂ?
ਹਾਂਜੀ, ਔਰ ਦਿਨੇ ਕਾਫੀ ਗੰਭੀਰ ਸੱਟਾਂ ਕਹਿੰਦੇ ਪਰ।
ਕੋਈ ਪਤਾ ਲੱਗ ਸਕੇ ਕਿੱਥੋਂ ਦੇ ਰਹਿਣ ਵਾਲੇ ਸੀ ਜੀ ਇਹ?
ਇਹ ਕਹਿੰਦੇ ਇੱਥੇ ਬਾਦਲ ਪੁਲ ਦੇ ਥੱਲੇ ਰਹਿੰਦੇ ਸੀ ਸ਼ਾਇਦ।
ਹੂੰ।
ਮੇਰੇ ਖਿਆਲ ਬੱਚੇ ਦਾ ਨਾਂ ਸੀਗਾ ਨਿਖਲ।
ਹਾਂਜੀ।
ਜਿਹੜੇ ਬਾਦਲ ਪੁਲ ਦੇ ਥੱਲੇ ਆਪਣੇ ਰਹਿੰਦੇ ਨੇ।
ਫਿਲਹਾਲ ਬਿਆਨ ਵਗੈਰਾ ਦਰਜ ਕਰ ਰਹੇ?
ਨਹੀਂ, ਜਾਂਦੇ ਅਸੀਂ ਵਾਰਸਾਂ ਨੂੰ ਮਿਲਦੇ ਹਾਂ, ਜੋ ਦੇ ਮੁਤਾਬਕ ਬਿਆਨ ਲਿਖਾਉਣਗੇ, ਕਾਰਵਾਈ ਕਰ ਦਿੰਦੇ ਆਪਾਂ।
ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੋਇਆ?
ਜਰਨੈਲ ਸਿੰਘ ਮੇਰਾ ਨਾਮ ਆ ਜੀ।
ਹਾਂਜੀ, ਕੀ ਮਾਮਲਾ ਕੀ ਹੋਇਆ?
ਦੇਖੋ ਜੀ, ਜੋ ਦਸ ਸਾਲ ਬਾਰਾਂ ਦਸ ਬਾਰਾਂ ਸਾਲਾਂ ਦਾ ਬੱਚਾ ਸੀ, ਜਿਹਦੀ ਇੱਥੇ ਟਰੱਕ ਨੇ ਮੌਤ ਕਰ ਦਿੱਤੀ ਜੀ।
ਹਾਂ। ਅੱਛਾ।
ਉਹ ਆਪਣੇ ਮੰਮੀ ਡੈਡੀ ਨਾਲ ਆ ਰਿਹਾ ਸੀ, ਟਰੱਕ ਇੰਨੀ ਤੇਜ਼ ਆ ਰਿਹਾ ਸੀ ਜੀ, ਫਿਲਹਾਲ ਇਹਦਾ ਵੀ ਬਹੁਤ ਤੇਜ਼ ਸੀ।
ਹੂੰ।
ਮੈਂ ਮੇਰੇ ਨਾਲ ਦਾ ਨੂੰ ਕਿਹਾ, ਮੈਂ ਕਿਹਾ ਇਹ ਕਿਸੇ ਦੀ ਮੌਤ ਕਰੂਗਾ ਜਾਂ ਕਿਤੇ ਉੱਪਰ ਚੜਾਊਗਾ। ਉਹ ਬੱਚਾ ਜੀ, ਉਹਨੇ ਹਾਰਨ ਮਾਰਿਆ ਜਦੋਂ ਬੱਚਾ ਡਹਿਲ ਕੇ ਡਿੱਗ ਪਿਆ ਜੀ।
ਕਿ ਪਹਿਲਾਂ ਟਾਇਰ ਦੇ ਟਾਇਰ ਪਰ ਟਾਇਰ ਚੜੇ ਟਰਾਲੀ ਦੇ, ਫਿਰ ਬੱਚੇ ਦੇ ਸਿਰ ਉੱਤੇ ਚੜੇ, ਕਿ ਜਿਹਦੀ ਮੌਕੇ ਤੇ ਨਾਲ ਦੀ ਨਾਲ ਇੱਥੇ ਮੌਤ ਹੋ ਗਈ ਜੀ। ਤੇ ਉਹਦਾ ਦਿਮਾਗ ਵਗੈਰਾ ਸਾਰਾ ਖੋਪੜੀ ਖਿਲਾਰ ਦਿੱਤੀ ਗਈ ਜੀ।
ਕਾਸ ਕੋਈ ਸ- ਪੈਦਲ ਜਾ ਰਹੇ ਸੀ ਜਾਂ ਕਾਸ ਤੇ ਸਵਾਰ ਸੀ?
ਨਹੀਂ, ਉਹ ਸਾਈਕਲ ਸਵਾਰ ਸੀਗੇ ਜੀ।
ਸਾਈਕਲ ਤੇ ਸਵਾਰ ਹੋ ਨਾਲ ਸੀ ਕਿਸੇ ਦੇ?
ਹਾਂਜੀ ਹਾਂਜੀ ਉਹ ਹਾਂਜੀ।
ਕਿਸੇ ਦੇ ਨਾਲ?
ਨਾ, ਮੰਮੀ ਡੈਡੀ ਦੇ ਨਾਲ ਸੀਗੇ ਆਪਦੇ।
ਉਹਨਾਂ ਦੇ ਸੁੱਤਾ ਬੱਚੀ ਮੰਮੀ ਡੈਡੀ ਦੇ।
ਨਹੀਂ, ਮੰਮੀ ਡੈਡੀ ਬਚ ਗਈ ਜੀ, ਸਾਈਡ ਤੇ ਹੋ ਗਏ ਜੀ। ਕਿ ਬੱਚਾ ਡਿੱਗ ਪਿਆ। ਆਹ ਦੇਖੋ ਇੱਥੇ ਕਿੰਨਾ ਖੂਨ ਡੁੱਲਿਆ ਪਿਆ ਜੀ, ਕਿਵੇਂ ਬੱਚੇ ਦੇ ਬੋਡੀ ਦੇ ਵਿਚਾਰੇ ਦੇ ਉਹ ਕਰ ਰੱਖਿਆ, ਦਿਮਾਗ ਦਾ ਦੇਖਿਆ ਨਹੀਂ ਜਾ ਰਿਹਾ ਸੀ ਬੱਚਾ ਜੀ।
ਕੱਚੇ ਸੀਗਾ ਯਾਰ ਜਦੋਂ ਡਰਾਈਵਰ ਦਾ ਟਰੱਕ।
ਹਾਂਜੀ ਹਾਂਜੀ, ਆਹ ਕੱਚੇ ਦੇ ਲੈ ਕੇ ਫੇਰ ਹੀ ਡਿੱਗਿਆ ਜੀ। ਇਹ ਕੱਚੇ ਹੋ ਕੇ ਨਾ ਉਹ ਸੜਕ ਵਾਲੇ ਪਾਸੇ ਡਿੱਗ ਪਏ।
ਰੋਕ- ਰੋਕਿਆ ਟਰੱਕ ਰੋਕਿਆ ਤੁਸੀਂ?
ਹਾਂਜੀ, ਟਰੱਕ ਰੋਕਿਆ ਜੀ। ਉਹ ਟਰੱਕ ਵਾਲੇ ਦੇ ਵੀ ਮਾਰ ਪਿੱਟ ਤਾਂ ਨਹੀਂ ਕਰਨ ਦਿੱਤੀ, ਚਲੋ ਮੁਲਾਜ਼ਮ ਸੀਗੇ ਜੀ, ਪਰ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਜੀ। ਮਾਪਿਆਂ ਦਾ ਪੁੱਤ ਸੀਗਾ ਉਹ, ਮ- ਵਿਚਾਰੇ ਦਾ ਮੁੱਕ ਗਿਆ ਜੀ, ਮਾਂ ਦਾ ਕੋਈ ਹਾਲ ਨਹੀਂ ਸੀਗਾ ਜੀ।
ਕਿਹੜੀ ਥਾਂ ਤੇ ਘਟਨਾ ਹੋਈ ਹੈ ਜੀ?
ਆਹ ਦੇਖੋ ਜੀ, ਆਹ ਜਗ੍ਹਾ ਤੇ ਆਹ ਦੇਖੋ।
ਕਿਹੜਾ ਰੋਡ ਹੈ ਜੀ? ਕਿਹੜਾ ਰੋਡ ਹੈ?
ਇਹ ਬਾਦਲ ਰੋਡ ਵੱਜਦਾ ਜੀ।
ਬਾਈ ਟੀ ਪੁਆਇੰਟ ਹੈ ਜਿਹੜਾ ਬਾਦਲ ਰੋਡ?
ਹਾਂਜੀ, ਬਾਦਲ ਰੋਡ, ਮਹਾਰਾਜਾ ਯੂਨੀਵਰਸਿਟੀ ਸਾਹਮਣੇ, ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਵੱਜਦੀ ਆ।
ਡਰਾਈਵਰ ਮੌਕੇ ਤੇ ਸੀਗਾ ਫਿਲਹਾਲ?
ਹਾਂਜੀ, ਮੌਕੇ ਤੇ ਸੀਗਾ ਜੀ। ਹਾਂ, ਨਸ਼ਾ ਕੀਤਾ ਹੋਇਆ ਸੀ ਉਹਦਾ, ਬਹੁਤ ਨਸ਼ਾ ਕੀਤਾ ਹੋਇਆ ਸੀ ਉਹਦਾ।
ये ये ट्रक चढ़ा दिया बच्चे के ऊपर, ये ट्रक चढ़ा दिया बच्चे के ऊपर, बच्चा मर गया। दस साल का बच्चा पूरा ट्रक तो निकल गया ये। ਮੈਂ ਕਿਹਾ ਵੀ ਝੂਠੇ ਨੂੰ ਛੱਡੇ, ਉਹਦਾ ਬੱਚਾ ਸੀ।
ਇਹ ਬਈ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ।